ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜ੍ਹੇ ਸੀ ਜੀ ਸਲੀਪਵੈਲ ਗੈਲਰੀ। ਹਾਂਜੀ ਦੋਸਤੋ, ਇੱਕੋ ਇੱਕ ਸੁਨਾਮ 'ਚ ਇਹ ਸਲੀਪਵੈਲ ਗੈਲਰੀ ਹੈ। ਤਾਂ ਜਿਹੜੀ ਇਹਦੀ ਲੋਕੇਸ਼ਨ ਹੈ ਜੀ, ਇਹ ਗਲੀ ਨੰਬਰ 2 ਫਾਟਕਾਂ ਦੇ ਨਾਲ ਹੈ, ਕੋਕਾ ਕੋਲਾ ਏਜੰਸੀ ਦੇ ਬਿਲਕੁਲ ਸਾਹਮਣੇ ਜਿਹੜੀ ਇਹ ਸਲੀਪਵੈਲ ਗੈਲਰੀ ਹੈ, ਐਪਲ ਫੋਮਸ ਨਾਮ ਤੇ ਹੈਗੀ ਹੈ ਜੀ ਇਹ ਗੈਲਰੀ। ਤਾਂ ਆਜੋ ਆਪਾਂ ਗੱਲਬਾਤ ਕਰਦੇ ਹਾਂ ਅੰਦਰ ਜਾ ਕੇ ਵੀ ਕੀ ਕੀ ਵੈਰਾਈਟੀ ਹੈ ਇਹਨਾਂ ਕੋਲੇ ਤੇ ਹਨਾ ਕੀ ਕੀ ਸਮਾਨ ਅਵੇਲੇਬਲ ਹੈ। ਆਜੋ ਫਿਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਲਓ ਜੀ ਦੋਸਤੋ, ਆਪਾਂ ਆ ਚੁੱਕੇ ਹਾਂ ਹਨਾ ਅੰਦਰ, ਤੇ ਆਜੋ ਫਿਰ ਆਪਾਂ ਬਾਈ ਨਾਲ ਗੱਲਬਾਤ ਵੀ ਕਰਦੇ ਹਾਂ ਕੀ ਕੀ ਵੈਰਾਈਟੀ ਹੈ ਇਹਨਾਂ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, welcome ਜੀ।
ਹੋਰ ਜੀ ਠੀਕ ਠਾਕ ਜੀ? ਤੇ ਬੜਾ ਹਨਾ ਤੁਹਾਡਾ ਨਾਮ ਸੁਣਿਆ ਵੀ ਸਲੀਪਵੈਲ ਦਾ ਆਪਣਾ ਇਕਲੌਤੀ ਸ਼ੋਰੂਮ ਹੈ ਉਰੇ ਸੁਨਾਮ 'ਚ।
ਬਿਲਕੁਲ ਬਿਲਕੁਲ ਭਾਜੀ।
ਤੇ ਦੱਸੋ ਫਿਰ ਕੀ ਕੁਛ ਹੈ ਹਨਾ ਕੀ?
ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਵੀ ਸੁਨਾਮ ਸ਼ਹਿਰ ਦੇ ਵਿੱਚ ਇਹ ਸਲੀਪਵੈਲ ਕੰਪਨੀ ਦੀ ਗੈਲਰੀ, ਐਕਸਕਲੂਸਿਵ ਗੈਲਰੀ, ਆਪਣਾ ਇਕੱਲਿਆਂ ਦਾ ਹੀ ਸ਼ੋਰੂਮ ਹੈ ਜੀ।
ਅੱਛਾ, ਤੁਹਾਡਾ ਹੀ ਹੈ ਇਕੱਲਾ ਆਪਣੇ ਕੋਲ?
ਇਕੱਲੇ ਆਪਣੇ ਕੋਲ ਹੀ ਹੈ ਜੀ।
ਠੀਕ ਹੈ ਜੀ।
ਇਹਦੇ 'ਚ ਕੀ ਹੈ ਵੀ ਕੰਪਨੀ ਨੇ ਇੱਕ ਤਰ੍ਹਾਂ ਦਾ ਇਹ ਲਗਾ ਕੇ ਚੱਲੋ ਵੀ ਹਰ ਤਰ੍ਹਾਂ ਦੇ ਪ੍ਰੋਡਕਟ ਨੂੰ ਡਿਸਪਲੇ ਕੀਤਾ ਹੈ, ਜਿੱਥੇ ਕਿ ਕਸਟਮਰ ਨੂੰ ਇਸ ਤਰ੍ਹਾਂ ਦੀ ਫੀਲ ਤੁਹਾਨੂੰ ਕਿਸੇ ਐਕਸਕਲੂਸਿਵ ਸ਼ੋਰੂਮ ਤੇ ਮਿਲ ਸਕਦੀ ਹੈ ਕਿ ਜਿੱਥੇ ਕਿ ਤੁਸੀਂ ਹਰ ਗੱਦੇ ਨੂੰ ਐਕਸਪੀਰੀਅੰਸ ਕਰ ਸਕਦੇ ਹੋ।
ਠੀਕ ਹੈ ਜੀ। ਓਕੇ।
ਬੈਠ ਕੇ ਫੀਲ ਕਰਕੇ ਤੁਸੀਂ ਇਹਦੀ ਜੱਜਮੈਂਟ ਲੈ ਸਕਦੇ ਹੋ ਕਿ ਇਹਦੇ 'ਚ ਕੀ ਕੁਆਲਿਟੀ ਹੈ ਤੇ ਉਹ ਕੁਆਲਿਟੀ ਦਾ ਕੀ ਰਿਜ਼ਲਟ ਹੈ।
ਵੀ ਜਿਵੇਂ ਇਹ ਗੱਦੇ ਨੇ ਐਜ਼ ਏ ਡੈਮੋ ਰੱਖੇ ਹੋਏ ਨੇ ਆਪਾਂ ਕੱਲਾ ਕੱਲਾ ਪੀਸ।
ਇਹ ਗੱਦੇ ਐਜ਼ ਏ ਡੈਮੋ ਸਮਝ ਲਓ, ਡਿਸਪਲੇ ਵਾਸਤੇ ਪਲੱਸ ਸੇਲ ਵਾਸਤੇ ਭਾਜੀ।
ਠੀਕ ਹੈ ਜੀ।
ਇਹ ਹੈ ਵੀ ਡੈਮੋ ਦਾ ਮੀਨਸ ਕੀ ਹੈ ਕਿ ਤੁਸੀਂ ਹਰ ਗੱਦੇ ਦੇ ਉੱਪਰ ਲੇਟ ਕੇ, ਬੈਠ ਕੇ 10 ਮਿੰਟ ਐਕਸਪੀਰੀਅੰਸ ਕਰਕੇ ਜੱਜਮੈਂਟ ਕਰ ਸਕਦੇ ਹੋ ਵੀ ਇਹਦੀ ਕੀ ਕੁਆਲਿਟੀ ਹੈ ਤੇ ਤੁਹਾਡੀ ਬਾਡੀ ਲਈ ਕੀ ਵਧੀਆ ਤੁਹਾਨੂੰ ਰਹੇਗਾ ਪ੍ਰੋਡਕਟ।
ਤੇ ਊਂ ਤਾਂ ਵੈਸੇ ਕੋਈ ਸ਼ੱਕ ਹੀ ਨਹੀਂ, ਇਹ ਬ੍ਰਾਂਡ ਹੈ ਜਿਹੜਾ ਇੱਕ ਨੰਬਰ ਹੈ ਹਨਾ ਜੀ, ਉਹ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ।
ਬਿਲਕੁਲ ਬਿਲਕੁਲ ਸਰ, ਹੁਣ ਤਾਂ ਇਹ ਇੰਟਰਨੈਸ਼ਨਲ ਲੈਵਲ ਤੇ ਬ੍ਰਾਂਡ ਨੰਬਰ 1 ਹੋ ਗਿਆ ਜੀ ਇਹ।
ਠੀਕ ਹੈ ਜੀ।
ਜੀ
ਤੇ ਬਾਕੀ ਇਹਨਾਂ ਦੀ ਜਿਵੇਂ ਗਰੰਟੀ ਜਾਂ ਵਾਰੰਟੀ ਕੁਛ ਹੁੰਦਾ ਜੀ ਇਹਨਾਂ ਦਾ ਸਿਸਟਮ?
ਬਿਲਕੁਲ ਬਿਲਕੁਲ ਜੀ। ਇਸ ਪ੍ਰੋਡਕਟ ਦੇ ਵਿੱਚ ਤੁਹਾਨੂੰ 2 ਸਾਲ ਤੋਂ ਲੈ ਕੇ 25 ਸਾਲ ਦੀ ਗਰੰਟੀ ਤੱਕ ਦੇ ਹਰ ਤਰ੍ਹਾਂ ਦੇ ਗੱਦੇ ਅਵੇਲੇਬਲ ਹੋਣਗੇ ਜੀ, 25 ਸਾਲ ਤੱਕ।
ਅੱਛਾ, 2 ਸਾਲ ਤੋਂ ਲੈ ਕੇ 25 ਸਾਲ ਤੱਕ। ਤੇ ਦੋਸਤੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀ ਹਰ ਇੱਕ ਦੇ ਹਨਾ ਆਪਣੇ ਘਰੇ ਹੁੰਦੀ ਹੈ ਇਹ ਚੀਜ਼, ਤੇ ਆਪਾਂ ਨੂੰ ਵਧੀਆ ਚੀਜ਼, ਕੁਆਲਿਟੀ ਵਾਲੀ ਚੀਜ਼ ਮਿਲੇ, ਤਾਂ ਕਰਕੇ ਹਰ ਇੱਕ ਬੰਦੇ ਤੱਕ ਵੀਡੀਓ ਪਹੁੰਚਦੀ ਕਰ ਦਿਓ, ਕਿਉਂਕਿ ਅਗਲਾ ਸਰਚ ਕਰ ਰਿਹਾ ਹੁੰਦਾ। ਤਾਂ ਬਾਕੀ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਨਾਂ ਦੀ ਗਰੰਟੀ ਹੈ ਗੱਦਿਆਂ ਦੀ, ਅਗਰ ਕੋਈ ਦਿੱਕਤ ਆਉਂਦੀ ਹੈ ਤਾਂ ਪੀਸ ਹੀ ਚੇਂਜ ਹੁੰਦਾ ਹੈ ਨਾ। ਤਾਂ ਕੋਈ ਐ ਤਾਂ ਨਹੀਂ ਵੀ ਜ਼ਿਆਦਾ ਆਪਾਂ ਨੂੰ ਕੁਛ ਲੰਬਾ ਚੌੜਾ ਪ੍ਰੋਸੈਸ ਜਿਹਾ ਕਰਨਾ ਪਊ ਬਦਲਣ ਵਾਸਤੇ?
ਬਿਲਕੁਲ ਜੀ ਬਿਲਕੁਲ। ਨਹੀਂ ਭਾਜੀ, ਇਹਦੇ 'ਚ ਕੀ ਸਿਸਟਮ ਬਣਾਇਆ ਜੀ ਕੰਪਨੀ ਨੇ, ਅੱਜ ਕੱਲ੍ਹ ਜਦੋਂ ਵੀ ਤੁਸੀਂ ਸਾਡੇ ਤੋਂ ਕੋਈ ਵੀ ਪ੍ਰੋਡਕਟ ਲਓਗੇ, ਅਸੀਂ ਤੁਹਾਨੂੰ ਵਿਦ GST company the operated bill ਦੇਵਾਂਗੇ ਔਰ ਵਿਦਇਨ 5 ਮਿੰਟਸ ਤੁਹਾਡੇ ਕੋਲ ਕੰਪਨੀ ਦਾ ਮੈਸੇਜ ਆਏਗਾ ਕਿ ਤੁਹਾਡੀ ਗਰੰਟੀ ਰਜਿਸਟਰਡ ਹੋ ਚੁੱਕੀ ਹੈ।
ਠੀਕ ਹੈ ਜੀ। ਓਕੇ।
ਬਾਈ ਦਾ ਵੇ, ਕੱਲ੍ਹ ਨੂੰ ਤੁਸੀਂ ਇਹ ਮੈਟਰੈਸ ਆਲ ਓਵਰ ਇੰਡੀਆ, ਤੁਹਾਡਾ ਬੱਚਾ ਜਾਂ ਫੈਮਿਲੀ ਕਿਤੇ ਹੋਰ ਸ਼ਿਫਟ ਹੋ ਜਾਂਦੀ ਹੈ ਸਾਡੇ ਸ਼ਹਿਰ ਤੋਂ, ਸਪੋਜ਼ ਤੁਸੀਂ ਚੰਡੀਗੜ੍ਹ ਚਲੇ ਜਾਂਦੇ ਹੋ, ਦਿੱਲੀ ਚਲੇ ਜਾਂਦੇ ਹੋ, ਐਨੀਵੇਅਰ you can go, ਤੁਹਾਨੂੰ ਉੱਥੇ ਆਨਲਾਈਨ ਗਰੰਟੀ ਤੁਹਾਡੇ ਸ਼ਹਿਰ 'ਚ ਅਵੇਲੇਬਲ ਹੋਏਗੀ, ਕਿਉਂਕਿ ਇਹ ਕੰਪਨੀ ਸਾਰੇ ਜਾਣਦੇ ਆਪਾਂ ਨੈਸ਼ਨਲ ਬੇਸ ਕੰਪਨੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੁਸੀਂ ਜਿੱਥੇ ਵੀ ਜਾਓਗੇ ਤੁਹਾਨੂੰ ਪ੍ਰੋਡਾਟਾ ਜਾਂ ਡਾਟਾ ਬੇਸ 'ਤੇ ਕੰਪਨੀ ਉੱਥੇ ਅਵੇਲੇਬਲ ਮਿਲੇਗੀ।
ਠੀਕ ਹੈ, ਠੀਕ ਹੈ।
ਤੁਸੀਂ ਦੇਖ ਹੀ ਸਕਦੇ ਹੋ ਦੋਸਤੋ ਹਨਾ, ਵੈਰਾਈਟੀ ਬੜੀ ਜ਼ਬਰਦਸਤ ਆ ਤੇ ਇਹਨਾਂ ਕੋਲੇ ਸਟਾਕ ਦੀ ਤਾਂ ਕੋਈ ਗੱਲ ਹੀ ਨਾ ਛੱਡੋ, ਬਹੁਤ ਤਰ੍ਹਾਂ ਦਾ ਸਟਾਕ ਪਿਆ ਹੈਗਾ। ਕਿਉਂਕਿ ਅੱਗੇ ਜਿਵੇਂ ਕੋਈ ਵਿਆਹ ਸ਼ਾਦੀ ਦਾ ਮਾਹੌਲ ਹੁੰਦਾ, ਆਪਾਂ ਨੂੰ ਜ਼ਰੂਰਤ ਹੁੰਦੀ ਹੈ, ਤਾਂ ਪਹੁੰਚੋ ਜ਼ਰੂਰ ਹਨਾ ਇੱਥੇ।
ਮੈਂ ਤੁਹਾਨੂੰ ਕੁਛ ਇੱਕ ਚੀਜ਼ਾਂ ਬਾਰੇ ਭਾਜੀ ਡੈਮੋ ਵੀ ਦਿੰਦਾ ਜੀ, ਜੋ ਇਹਦੀਆਂ ਅੱਜ ਦੀ ਡੇਟ 'ਚ ਬਹੁਤ ਵਧੀਆ ਸਪੈਸੀਫਿਕੇਸ਼ਨ ਨਾਲ ਕੰਪਨੀ ਨੇ ਮੈਟਰੈਸ ਕੱਢੇ ਨੇ, ਜਿਹੜੇ ਕਿ ਅੱਜ ਦੀ ਡੇਟ 'ਚ ਬੰਦਾ ਥੋੜ੍ਹਾ ਜਿਹਾ ਇਕਨੋਮਿਕ ਹੋ ਕੇ ਵੀ ਚੱਲਣਾ ਚਾਹੁੰਦਾ ਹੈ।
ਹਾਂਜੀ ਹਾਂਜੀ। ਓਕੇ ਜੀ।
ਤੁਸੀਂ ਹਰ ਬੰਦਾ ਚਾਹੁੰਦਾ ਕਿ ਮੈਂ ਜਿਹੜੀ ਪੇਮੈਂਟ ਲਾਵਾਂ ਤਾਂ ਮੈਨੂੰ ਉਹਦਾ ਫੀਡਬੈਕ ਵੀ ਮਿਲੇ।
ਹਾਂਜੀ ਹਾਂਜੀ।
ਸਪੋਜ਼ ਕੰਪਨੀ ਨੇ ਦੇਖੋ ਅੱਜ ਦੀ ਡੇਟ 'ਚ ਇੱਕ ਮੈਟਰੈਸ ਕੱਢਿਆ ਜੀ, ਇਹਦਾ ਨਾਮ ਹੈਗਾ ਜੀ ਫਿਟਰੈਸਟ।
ਓਕੇ। ਠੀਕ ਹੈ ਜੀ।
ਫਿਟਰੈਸਟ ਜਿਹੜਾ ਮਾਡਲ ਹੈ ਕੰਪਨੀ ਦਾ ਜੀ, ਕੰਪਨੀ ਨੇ 25 ਸਾਲ ਗਰੰਟੀ 'ਚ ਕੱਢਿਆ। ਭਾਜੀ ਬਾਜ਼ਾਰ 'ਚ ਅੱਜ ਦੀ ਡੇਟ 'ਚ ਕੀ ਫਨੋਮੀਨਾ ਚੱਲ ਰਿਹਾ ਹੈ ਕਿ ਬਾਜ਼ਾਰ 'ਚ ਹਰ ਬੰਦਾ ਜਦੋਂ ਤੁਸੀਂ ਗੱਦਾ ਲੈਣ ਜਾਓਗੇ ਤੁਹਾਨੂੰ ਗਰੰਟੀ ਦੇਗਾ, 10 ਸਾਲ 20 ਸਾਲ ਕਹਿ ਕੇ ਗਰੰਟੀ ਦੇਗਾ, ਬਟ ਕਈ ਵਾਰੀ ਕੀ ਹੁੰਦਾ ਹੈ, ਆਥੈਂਟੀਕੇਸ਼ਨ ਨਹੀਂ ਮਿਲ ਪਾਉਂਦੀ, ਨਾ ਤਾਂ ਤੁਹਾਨੂੰ ਬਿੱਲ ਮਿਲੇ ਕੰਪਨੀ ਦਾ, ਨਾ ਉਹਦਾ ਗਰੰਟੀ ਕਾਰਡ ਮਿਲੇ।
ਓਕੇ। ਠੀਕ ਹੈ ਜੀ।
ਇੱਥੇ ਕੰਪਨੀ ਖੁਦ ਪ੍ਰੈਜ਼ੈਂਟ ਕਰ ਰਹੀ ਹੈ 25 ਇਅਰ ਦੀ ਗਰੰਟੀ ਪਰ ਮਾਡਲ। ਕਈ ਮਾਡਲਾਂ ਦੀ ਗਰੰਟੀ 5 ਸਾਲ ਹੈ, ਕਈਆਂ 10 ਸਾਲ ਹੈ, ਪੀਸ ਟੂ ਪੀਸ ਵੇਰੀ ਕਰਦੀ ਹੈ ਮਾਡਲ ਟੂ ਮਾਡਲ, ਬਟ ਜਿਹੜੀ ਵੀ ਗਰੰਟੀ ਹੋਊਗੀ ਉਹ ਆਨਲਾਈਨ ਰਜਿਸਟਰਡ ਹੋ ਕੇ ਤੁਹਾਨੂੰ ਪ੍ਰੋਪਰ ਸ਼ੋਅ ਹੋਏਗਾ ਵੀ ਕੰਪਨੀ ਤੁਹਾਨੂੰ ਗਰੰਟੀ ਕਰ ਰਹੀ ਹੈ ਪ੍ਰੋਡਕਟ ਦੀ।
ਠੀਕ ਹੈ ਜੀ। ਠੀਕ ਹੈ ਜੀ।
ਜੀ
ਤੇ ਇਹਨਾਂ ਦੇ ਨਾਲ ਨਾਲ ਆਪਣਾ ਹੋਰ ਵੀ ਕੁਛ, ਜਿਵੇਂ ਇਹ ਚੇਅਰਸ ਵਗੈਰਾ ਪਈਆਂ ਨੇ।
ਭਾਜੀ ਦੇਖੋ ਆਪਣੇ ਕੋਲ ਦੇਖੋ ਸਾਰੇ ਤਰ੍ਹਾਂ ਦਾ ਤੁਹਾਨੂੰ ਸਲੀਪਵੈਲ ਦੇ ਪ੍ਰੋਡਕਟ ਤੋਂ ਇਲਾਵਾ ਆਪਣੇ ਕੋਲ ਸਾਡਾ ਆਫਿਸ ਮਾਸਟਰ ਦੇ ਨਾਮ ਤੇ ਬ੍ਰਾਂਡ ਰਜਿਸਟਰਡ ਹੈ ਜੀ।
ਅੱਛਾ ਜੀ।
ਸਾਡੇ ਕੋਲ ਹਰ ਤਰ੍ਹਾਂ ਦਾ ਆਫਿਸ ਸੋਲਿਊਸ਼ਨ ਤੁਹਾਨੂੰ ਇਨ ਹਾਊਸ ਮਿਲੇਗਾ ਜੀ। ਇਹ ਪ੍ਰੋਡਕਟ ਅਸੀਂ ਸਾਰੇ ਆਪਣੇ ਅੰਦਰ ਮੈਨੂਫੈਕਚਰ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਇਹਦੇ 'ਚ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪ੍ਰੋਡਕਟ ਆਪਦੀ ਚੁਆਇਸ ਨਾਲ, ਆਪਦੀ ਸਪੈਸੀਫਿਕੇਸ਼ਨ ਨਾਲ ਸਾਡੇ ਕੋਲੋਂ ਮੋਡਰੇਟ ਕਰਾ ਸਕਦੇ ਹੋ।
ਠੀਕ ਹੈ।
ਸਪੋਜ਼ ਤੁਸੀਂ ਕੋਈ ਵੀ ਦੇਖੋ, ਜਿੱਦਾਂ ਚੇਅਰ ਤੁਸੀਂ ਦੇਖ ਹੀ ਰਹੇ ਹੋ ਆਲਰੇਡੀ, ਅੱਜ ਕੱਲ੍ਹ ਅੱਜ ਦਾ ਟਾਈਮ ਇਹੋ ਜਿਹਾ ਆ ਗਿਆ ਵੀ ਹਰ ਬੰਦਾ ਚਾਹੁੰਦਾ ਕਿ ਮੇਰਾ ਆਫਿਸ ਬਹੁਤ ਪ੍ਰੀਮੀਅਮ ਲੁੱਕ 'ਚ ਹੋ ਜਾਏ, ਤਾਂ ਇਸ ਤਰ੍ਹਾਂ ਦੀ ਮਹਾਰਾਜਾ ਚੇਅਰਸ ਵੀ ਅਸੀਂ ਮੈਨੂਫੈਕਚਰ ਕਰ ਰਹੇ ਹਾਂ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਦੇ 'ਚ ਤੁਹਾਨੂੰ ਕੀ ਆਪਸ਼ਨ ਮਿਲੇਗਾ ਵੀਰ ਜੀ, ਤੁਹਾਡੇ ਆਫਿਸ ਦਾ ਕੋਈ ਵੀ ਕਲਰ ਕੋਡ ਹੈ, ਤੁਸੀਂ ਚਾਹੁੰਦੇ ਹੋ ਕਿ ਮੈਂ ਰੈੱਡ, ਯੈਲੋ, ਗ੍ਰੀਨ, ਪਿੰਕ, ਕੋਈ XYZ, ਉਹ ਤੁਹਾਨੂੰ ਅਸੀਂ ਔਨ ਆਰਡਰ ਵਿਦਇਨ ਵੀਕ ਜਾਂ 3-4 ਡੇਜ਼ ਦੇ ਵਿੱਚ ਬਿਲਕੁਲ ਰੈਡੀ ਕਰਕੇ ਦੇ ਸਕਦੇ ਹਾਂ।
ਓਕੇ।
ਇਹਦੀ ਸਾਰੀ ਪ੍ਰੋਡਕਸ਼ਨ ਇਨ ਹਾਊਸ ਸਾਡੇ ਅੰਦਰ ਹੁੰਦੀ ਹੈ।
ਇਹ ਤੁਹਾਡੇ ਤੁਸੀਂ ਬਣਾਉਂਦੇ ਹੋ ਉਹਨੂੰ ਸਾਰਾ ਕੁਛ, ਆਪਣੀ ਫੈਕਟਰੀ ਹੈ ਜੀ?
ਬਿਲਕੁਲ ਜੀ। ਇਹਦੇ ਕੁਛ ਇੱਕ ਪਾਰਟਸ ਜਿਹੜੇ ਰੈਡੀਮੇਡ ਆਉਂਦੇ ਨੇ ਚਾਈਨਾ ਤੋਂ, ਆਪਾਂ ਸਭ ਨੂੰ ਪਤਾ ਹੈ।
ਠੀਕ ਹੈ। ਹਾਂਜੀ।
ਬਾਕੀ ਸਾਡੇ ਕੋਲ ਜਿਹੜਾ ਸਟਿਚਿੰਗ ਦਾ ਜਾਂ ਲੈਦਰ ਦਾ, ਉਹ ਸਾਰਾ ਇਨ ਹਾਊਸ ਸਾਡੇ ਕੋਲ ਸਟਾਕ ਅਵੇਲੇਬਲ ਹੈ, ਸਾਰੀ ਲੇਬਰ ਸਾਡੇ ਅੰਦਰ ਕੰਮ ਕਰ ਰਹੀ ਹੈ।
ਠੀਕ ਹੈ।
ਇਹ ਪ੍ਰੋਡਕਟ ਤੁਸੀਂ ਹਰ ਤਰ੍ਹਾਂ ਦੇ ਜਿਹੋ ਜਿਹਾ ਮਰਜ਼ੀ ਆਪਣੇ ਆਫਿਸ ਦੀ ਬਿਊਟੀ ਵਾਸਤੇ ਜੋ ਮਰਜ਼ੀ ਪ੍ਰੋਡਕਟ ਸਾਡੇ ਕੋਲੋਂ ਬਣਵਾ ਸਕਦੇ ਹੋ ਜੀ।
ਤੇ ਦੋਸਤੋ, ਜਿਵੇਂ ਕਿਤੇ ਵੀ ਹਨਾ ਆਪਾਂ ਨੂੰ ਜਾਣਾ ਪੈਂਦਾ ਵੀ ਪਟਿਆਲੇ ਜਾਓ, ਚੰਡੀਗੜ੍ਹ ਜਾਓ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਪਹੁੰਚੋ, ਤੁਹਾਡੇ ਪਸੰਦ ਦੀ ਉਰੇ ਚੇਅਰ ਤੁਹਾਨੂੰ ਮਿਲੂਗੀ ਹੀ।
ਸੋ ਅੱਗੇ ਦੇਖੋ ਸਾਡੇ ਕੋਲ ਇੱਕ ਇਸ ਤਰ੍ਹਾਂ ਦੇ ਤੁਸੀਂ ਕੋਈ ਵੀ ਆਫਿਸ ਫਰਨੀਚਰ ਦੇ ਵਿੱਚ ਵੀਰ ਜੀ ਸਾਡੇ ਕੋਲ ਸਾਰੇ ਤਰ੍ਹਾਂ ਦੀ ਪ੍ਰੋਡਕਸ਼ਨ ਚੱਲ ਰਹੀ ਹੈਗੀ ਹੈ ਇਸ ਟਾਈਮ
ਅੱਛਾ, ਜਿਵੇਂ ਆਫਿਸ ਫਰਨੀਚਰ ਚਾਹੀਦਾ, ਉਹ ਵੀ ਅਵੇਲੇਬਲ ਹੈਗਾ।
ਅਵੇਲੇਬਲ ਹੈ ਵੀਰ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਟੇਬਲ, ਕੋਈ ਵੀ ਕਸਟਮਾਈਜ਼ ਟੇਬਲ ਦਾ ਸਾਨੂੰ ਸਾਈਜ਼ ਜਾਂ ਫੋਟੋਗ੍ਰਾਫਸ ਦਿਓ, ਅਸੀਂ ਤੁਹਾਨੂੰ ਉਹ ਚੀਜ਼ ਅਰੇਂਜ ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਓਕੇ।
ਇਨ ਹਾਊਸ ਪ੍ਰੋਡਕਸ਼ਨ ਹੈ ਜੀ ਸਾਡੇ ਕੋਲ,
ਅੱਛਾ, ਇਹ ਵੀ ਤੁਸੀਂ ਆਪਣੇ ਉਰੇ ਹੀ ਬਣਦਾ ਹੈ ਵੀ ਤੁਸੀਂ ਅਸੀਂ ਤੁਹਾਨੂੰ ਫੋਟੋ ਵਗੈਰਾ ਦੇ ਦਿਓ, ਉਵੇਂ ਬਣਾ ਕੇ ਦੇ ਦੋਗੇ?
ਇਹ ਸਾਰਾ ਆਪਣੇ ਇਨ ਹਾਊਸ ਬਣਦਾ। ਬਿਲਕੁਲ ਬਿਲਕੁਲ, ਤੁਸੀਂ ਨੈੱਟ ਤੋਂ ਜਾਂ ਕੋਈ ਵੀ ਡਿਜ਼ਾਈਨ ਡਾਊਨਲੋਡ ਕਰਕੇ ਦੇ ਦਿਓ, ਉਹ ਚੀਜ਼ ਸਾਡੀ ਮਾਸਟਰੀ ਹੈ, ਅਸੀਂ ਡਿਟੋ ਉਹੀ ਚੀਜ਼ ਤੁਹਾਨੂੰ ਬਣਾ ਕੇ ਦੇਵਾਂਗੇ।
ਠੀਕ ਹੈ। ਠੀਕ ਹੈ ਦੋਸਤੋ।
ਔਰ ਹਰ ਪ੍ਰੋਡਕਟ ਦੀ ਸਾਡੇ ਕੋਲੋਂ ਤੁਹਾਨੂੰ ਜਿੰਨੀ ਜਾਇਜ਼ ਤੋਂ ਵੱਧ ਤੋਂ ਵੱਧ ਗਾਰੰਟੀ ਜਾਂ ਪ੍ਰੋਡਕਟ ਸਪੈਸੀਫਿਕੇਸ਼ਨ ਹੋਊਗੀ, ਉਹ ਪੂਰੀ ਕਲੀਅਰ ਕੀਤੀ ਜਾਊਗੀ ਜੀ।
ਤੇ ਦੋਸਤੋ ਹਨਾ, ਇਹਨਾਂ ਦਾ ਜਿਵੇਂ ਫਰਨੀਚਰ ਵਗੈਰਾ ਵੀ ਤੁਹਾਨੂੰ ਚਾਹੀਦਾ, ਜਿਵੇਂ ਕੋਈ ਆਫਿਸ ਖੁੱਲ੍ਹ ਰਿਹਾ ਹਨਾ, ਇਹ ਕਹਿੰਦੇ ਵੀ ਆਪਣੀ ਕੋਈ ਸਨੈਪ ਵਗੈਰਾ ਜੋ ਆਪਣੇ ਪਸੰਦ ਦੀ ਭੇਜੋ, ਤੁਹਾਨੂੰ ਉਹੋ ਜਿਹਾ ਡਿਟੋ ਬਣਾ ਕੇ ਦੇ ਦੇਣਗੇ।
ਬਿਲਕੁਲ।
ਤੇ ਬਾਕੀ ਤੁਹਾਨੂੰ ਹੋਰ ਵੀ ਬਹੁਤ ਕੁਛ।
ਇੱਕ ਸਾਡੇ ਕੋਲ ਇੱਕ ਚੀਜ਼ ਹੋਰ ਮਿਲੇਗੀ ਮੀਕਾ ਭਾਜੀ। ਇੱਕ ਆਹ ਪ੍ਰੋਡਕਟ ਦੇਖੋ, ਅੱਜ ਕੱਲ੍ਹ ਆਪਣੇ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਕੈਫੇ ਹਾਊਸ ਜਾਂ ਰੈਸਟੋਰੈਂਟਸ ਵਗੈਰਾ ਬਣ ਰਹੇ ਹੈਗੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਓਕੇ।
ਤੁਹਾਨੂੰ ਅਸੀਂ ਉਹਨਾਂ ਵਾਸਤੇ ਬਹੁਤ ਵਧੀਆ ਤਰ੍ਹਾਂ ਦੇ, ਬਹੁਤ ਰੀਜ਼ਨੇਬਲ ਰੇਂਜ ਦੇ ਵਿੱਚ ਹਰ ਤਰ੍ਹਾਂ ਦੇ ਸੀਟਿੰਗ ਸੋਲਿਊਸ਼ਨ ਦਵਾਂਗੇ ਵੀਰ ਜੀ।
ਠੀਕ ਹੈ।
ਤੁਹਾਨੂੰ ਉਹਨਾਂ ਵਾਸਤੇ ਟੇਬਲਸ ਮਿਲਣਗੇ ਜਿਨ੍ਹਾਂ ਉੱਪਰ ਤੁਸੀਂ ਟਾਈਲਸ, ਮਾਰਬਲ ਜਾਂ ਕੁਝ ਵੀ ਲਗਾ ਸਕਦੇ ਹੋ, ਪਲੱਸ ਇੱਦਾਂ ਦੇ ਕਵਰਡ ਚੇਅਰਸ, ਜਿਹੜਾ ਕਿ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਹੈਗਾ।
ਠੀਕ ਹੈ ਜੀ। ਹੂੰ।
ਅਸੀਂ ਉਰੇ ਕਾਫੀ ਕਾਲਜਿਸ ਤੇ ਜਿੱਦਾਂ ਕਾਫੀ ਜ਼ਿਆਦਾ ਰੈਸਟੋਰੈਂਟਸ ਨੂੰ ਦੇ ਰਹੇ ਹੈਗੇ ਆ।
ਓਕੇ।
ਇਹਦੇ 'ਚ ਕੀ ਹੈ ਕਿ ਤੁਸੀਂ ਕਲਰ ਕੰਬੀਨੇਸ਼ਨ ਆਪਣੀ ਚੋਇਸ ਦਾ ਲੈ ਸਕਦੇ ਹੋ।
ਓਕੇ।
ਜਿਵੇਂ ਅੱਜ ਕੱਲ੍ਹ ਚੱਲ ਰਿਹਾ ਹੈਗਾ, ਮਲਟੀ ਕੁਜ਼ੀਨ ਕਲਰ ਚੱਲਦੇ ਨੇ, ਤੁਸੀਂ ਕੋਈ ਵੀ ਲੈ ਸਕਦੇ ਹੋ।
ਓਕੇ। ਹਾਂਜੀ ਹਾਂਜੀ।
ਇਸ ਟਾਈਪ ਦੀ ਤੁਹਾਨੂੰ ਫੁੱਲ ਵੈਰਾਈਟੀ ਇਹ ਵੀ ਅਵੇਲੇਬਲ ਹੋ ਜਾਏਗੀ ਜੀ।
ਠੀਕ ਹੈ ਜੀ।
ਬਾਕੀ ਅੱਜ ਕੱਲ੍ਹ ਜਿਵੇਂ ਤੁਸੀਂ ਦੇਖ ਰਹੇ ਹੋ, ਕੋਠੀਆਂ ਦੇ ਵਿੱਚ ਪ੍ਰਚਲਨ ਹੈਗਾ ਵੀਰ ਜੀ, ਮੰਦਰ ਦੀ ਅੱਜ ਕੱਲ੍ਹ ਬਹੁਤ ਜ਼ਿਆਦਾ ਡਿਮਾਂਡ ਹੈ। ਸਾਡੇ ਕੋਲੋਂ ਤੁਹਾਨੂੰ ਵੈਰਾਈਟੀ ਆਫ ਟੈਂਪਲਸ ਮਿਲਣਗੇ ਜੀ, ਔਰ ਇਹ ਵੀ ਡਿਜ਼ਾਈਨ ਤੁਸੀਂ ਆਪਣੇ ਤੌਰ ਤੇ ਕਰਾ ਸਕਦੇ ਹੋ।
ਅੱਛਾ ਜੀ। ਓਕੇ।
ਇਹਦਾ ਕੋਈ ਵੀ ਸਾਈਜ਼ ਤੁਸੀਂ, ਐਨੀ ਸਾਈਜ਼ ਤੁਹਾਡੇ ਕੋਲ ਰਿਕੁਆਇਰਡ ਹੈਗਾ, ਉਹੀ ਸਾਈਜ਼ ਤੁਹਾਨੂੰ ਅਸੀਂ ਬਣਾ ਕੇ ਦੇ ਦਾਂਗੇ।
ਠੀਕ ਹੈ ਜੀ।
ਇਹਦੇ 'ਚ
ਆ ਦੋਸਤੋ, ਜਿਵੇਂ ਹਨਾ ਕੋਠੀਆਂ ਵਗੈਰਾ 'ਚ ਆਪਾਂ ਨੂੰ ਮੰਦਰ ਵਗੈਰਾ ਦੀ ਜ਼ਰੂਰਤ ਹੈ, ਤਾਂ ਸਾਈਜ਼ ਦੇ ਮੁਤਾਬਕ ਜਿਹੜਾ ਤੁਸੀਂ ਡਿਮਾਂਡ ਹੈ ਸਾਈਜ਼ ਦੀ, ਉਸ ਮੁਤਾਬਕ ਇਹ ਬਣਾ ਦੇਣਗੇ। ਤਾਂ ਆਹ ਤੁਸੀਂ ਦੇਖ ਸਕਦੇ ਹੋ।
ਪੂਰਾ ਲਾਈਟਿੰਗ ਵਾਲਾ ਮੰਦਰ ਹੋਏਗਾ ਜੀ, ਪਲੱਸ ਇਹਦੇ 'ਚ ਕਲਰ ਕੰਬੀਨੇਸ਼ਨ ਜਿਹੜਾ ਤੁਸੀਂ ਚਾਹੋਗੇ, ਉਹ ਚੀਜ਼ ਅਸੀਂ ਤੁਹਾਨੂੰ ਅਵੇਲੇਬਲ ਕਰਾ ਸਕਦੇ ਹਾਂ।
ਠੀਕ ਹੈ, ਠੀਕ ਹੈ। ਆਹ ਦੇਖੋ, ਤੁਸੀਂ ਇੱਧਰ ਵੀ ਦੇਖ ਸਕਦੇ ਹੋ ਹਨਾ, ਬੜਾ ਸੋਹਣਾ ਇਹ।
ਪੱਲੇ ਵਾਲੇ ਮੰਦਰ ਆ ਜਾਣਗੇ ਵੀਰ ਜੀ, ਵਿਦਆਊਟ ਪੱਲੇ ਵਾਲੇ ਆ ਜਾਣਗੇ।
ਤੇ ਪੱਲੇ ਵਾਲੇ ਆ ਗਏ। ਤੇ ਬਾਕੀ ਆ ਜਾਓ, ਇਹਨਾਂ ਕੋਲ ਸਟਾਕ ਦੇਖੋ ਭਰਿਆ ਹੀ ਪਿਆ, ਕੀ ਗੱਲਾਂ ਬਾਤਾਂ ਹੀ ਨੇ।
ਆ ਜਾਓ ਜੀ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦੇ ਕਿਡਜ਼ ਅਲਮੀਰਾ ਤੁਹਾਨੂੰ ਚਾਹੀਦੇ ਹੋਣ ਵੀਰ ਜੀ, ਛੋਟੇ ਬੱਚਿਆਂ ਨੂੰ ਗਿਫਟ ਕਰਨ ਲਈ ਪ੍ਰਿੰਟਡ ਅਲਮੀਰਾ, ਜਿਹਦੇ 'ਚ ਤੁਹਾਨੂੰ ਸਾਡੇ ਕੋਲੋਂ 40 ਤੋਂ 50 ਡਿਜ਼ਾਈਨ ਅਵੇਲੇਬਲ ਮਿਲ ਜਾਣਗੇ ਜੀ।
ਠੀਕ ਹੈ ਜੀ।
ਇਹ ਸਾਡੇ ਕੋਲ ਫੁੱਲ ਸਟਾਕ ਗੋਦਾਮ 'ਚ ਪਿਆ ਹੈਗਾ ਜੀ ਹਰ ਡਿਜ਼ਾਈਨ ਦਾ, ਤੇ ਤੁਸੀਂ ਕਦੇ ਵੀ ਇਸ ਚੀਜ਼ ਨੂੰ ਵੀ ਕਰ ਸਕਦੇ ਹੋ।
ਠੀਕ ਹੈ ਜੀ। ਅੱਜ ਮੈਂ ਬੱਚਿਆਂ ਲਈ ਹਨਾ,
ਹਾਂ, ਆਹ ਦੇਖੋ ਜੀ, ਛੋਟੇ ਬੱਚਿਆਂ ਦੀ ਅਲਮੀਰਾਜ਼ ਦੇ ਡਿਜ਼ਾਈਨ ਆ ਜਾਣਗੇ। ਤੁਸੀਂ ਕੋਈ ਵੀ ਅੱਜ ਕੱਲ੍ਹ ਬਰਥਡੇਜ਼ ਤੇ ਆਪਾਂ ਗਿਫਟ ਦੇਣੇ ਆ ਜਾਂ ਕੁਝ ਵੀ ਕਰਨਾ ਹੈ ਵੀਰ ਜੀ, ਇਸ ਤਰ੍ਹਾਂ ਦੀ ਫੁੱਲ ਰੇਂਜ ਅਵੇਲੇਬਲ ਹੈਗੀ ਹੈ ਜੀ।
ਛੋਟੇ ਬੱਚਿਆਂ ਲਈ ਜਿਵੇਂ ਹਨਾ। ਓਕੇ।
ਇਹ ਟੈਂਪਲਸ ਦੇ ਕੁਝ ਹੋਰ ਡਿਜ਼ਾਈਨ ਆ ਜਾਣਗੇ। ਇਹਦੀ ਫੁੱਲ ਵੈਰਾਈਟੀ ਤੁਸੀਂ ਇੱਕ ਵਾਰੀ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਸਾਡੇ ਕੋਲੋਂ ਹਰ ਚੀਜ਼ ਦੇ ਵਿੱਚ ਵੈਰਾਈਟੀ ਆਪਸ਼ਨ ਬਹੁਤ ਮਿਲੇਗਾ ਜੀ।
ਤੇ ਇੱਕ ਵਾਰ ਐਡਰੈਸ ਬੋਲ ਦਿਓ ਸਰ ਜੀ ਆਪਣਾ।
ਆਪਣਾ ਐਡਰੈਸ ਪੈਂਦਾ ਵੀਰ ਜੀ, ਐਪਲ ਫੋਮਸ ਆਪਣੀ ਫਰਮ ਦਾ ਨਾਮ ਹੈਗਾ। ਆਪਣਾ ਹੈਗਾ ਜੀ ਅਗਰਸੈਨ ਮਾਰਕੀਟ, ਗਲੀ ਨੰਬਰ 2, ਬੱਸ ਸਟੈਂਡ ਦੇ ਸਾਹਮਣੇ ਹੈਗਾ ਜੀ। ਤੇ ਆਪਣਾ ਬਿਲਕੁਲ ਕੋਕਾ ਕੋਲਾ ਏਜੰਸੀ ਦੇ ਆਪੋਜ਼ਿਟ ਆਪਣਾ ਸ਼ੋਰੂਮ ਹੈਗਾ ਜੀ। ਜਰੂਰ ਵਿਜ਼ਿਟ ਕਰੋ ਇੱਕ ਵਾਰ, ਤੁਹਾਨੂੰ ਆ ਕੇ ਨਿਰਾਸ਼ਾ ਨਹੀਂ ਮਿਲੇਗੀ। ਹਰ ਪ੍ਰੋਡਕਟ ਦੇ ਵਿੱਚ ਰੇਂਜ, ਕੁਆਲਿਟੀ ਦੇ ਵਿੱਚ ਫੁੱਲ ਸੈਟੀਸਫੈਕਸ਼ਨ ਮਿਲੇਗੀ।
ਅਗਰ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, ਕੁਝ ਕਰੋਗੇ ਮਾੜਾ ਮੋਟਾ ਮਾਨ ਤਾਨ?
ਬਿਲਕੁਲ ਜੀ, ਦੇਖੋ ਹਰ ਬੰਦੇ ਲਈ, ਹਰ ਬੰਦੇ ਨੂੰ ਇੱਛਾ ਹੈਗੀ ਹੈ ਵੀ ਅਸੀਂ ਜ਼ਰੂਰ ਚਾਹਾਂਗੇ ਵੀ ਜਿਹੜਾ ਬੰਦਾ ਵੀ ਸਾਡਾ ਵੀਡੀਓ ਸ਼ੇਅਰ ਕਰਕੇ ਜਾਂ ਵੀਡੀਓ ਲਾਈਕ ਕਰਕੇ ਆਏਗਾ ਤਾਂ ਉਹਦਾ ਪੂਰਾ ਮਾਨ ਤਾਨ ਵੀ ਕਰਾਂਗੇ ਨਿਕਲ।
ਤੇ ਲਓ ਦੋਸਤੋ, ਵੀਡੀਓ ਹਨਾ ਸ਼ੇਅਰ ਕਰ ਦਿਓ, ਭੁੱਲ ਨਾ ਜਾਈਓ।
ਬਾਕੀ ਇਹਦੇ 'ਚ ਇੱਕ ਪ੍ਰੋਡਕਟ ਤੁਹਾਨੂੰ ਹੋਰ ਦਵਾਂਗੇ ਜੀ। ਦੇਖੋ, ਆ ਸਲੀਪ ਵੈਲ ਦਾ ਕੰਪਨੀ ਨੇ ਗੱਦਾ ਕੱਢਿਆ ਜੀ ਇਸ ਟਾਈਮ ਫੋਮ ਦਾ ਜੀ।
ਅੱਛਾ ਜੀ।
ਇਹਦੇ 'ਚ ਕੀ ਹੈਗਾ ਵੀਰ ਜੀ, ਕੁਝ ਕਸਟਮਰ ਸਾਡੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਵੀ ਅਸੀਂ ਲੋ ਪ੍ਰਾਈਸ ਦੇ ਵਿੱਚ 20 ਸਾਲ ਗਰੰਟੀ ਜਾਂ 15 ਸਾਲ ਗਰੰਟੀ ਵਾਲਾ ਪ੍ਰੋਡਕਟ ਵੀ ਲਈਏ।
ਠੀਕ ਹੈ।
ਇਹਦੇ 'ਚ ਫੋਮ ਕੱਢੀ, ਇਸ ਤੋਂ ਵਧੀਆ ਮੈਨੂੰ ਨਹੀਂ ਲੱਗਦਾ ਕਿ ਕੋਈ ਫੋਮ ਇਸ ਪ੍ਰਾਈਸ 'ਚ ਕੈਟਾਗਰੀ 'ਚ ਆਉਂਦੀ ਹੈ।
ਓਕੇ।
ਇਹ ਤੁਸੀਂ ਆਪਣੇ ਸੋਫਿਆਂ 'ਚ ਵੀਰ ਜੀ ਕਿਸੇ ਵੀ ਤਰ੍ਹਾਂ ਯੂਜ਼ ਕਰੋ, ਕੰਪਨੀ 10 ਸਾਲ ਦੀ ਗਰੰਟੀ ਦਿੰਦੀ ਹੈ, ਪਲੱਸ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ। ਤੁਸੀਂ ਇੱਕ ਵਾਰੀ ਸੋਫੇ 'ਚ ਫੋਮ ਪਾਓਗੇ, ਮੈਨੂੰ ਲੱਗਦਾ ਤੁਹਾਨੂੰ ਅਨਲਿਮਟਿਡ ਲਾਈਫ ਗਰੰਟੀ ਮਿਲਦੀ ਹੈ, ਸੋਫਾ ਦੁਬਾਰਾ ਰਿਪੇਅਰ ਕਰਾਉਣ ਦੀ ਲੋੜ ਨਹੀਂ ਪਏਗੀ।
ਓਕੇ।
ਹਾਂ, ਪੂਰੀ ਕੁਆਲਿਟੀ, ਇੱਕ ਨੰਬਰ ਕੁਆਲਿਟੀ HR foam ਹੈ ਵੀਰ ਜੀ। ਇੱਕ ਸਾਡੇ ਕੋਲ ਪ੍ਰੋਡਕਟ ਹੋਰ ਹੈ ਵੀਰ ਜੀ। ਇਸ ਤਰ੍ਹਾਂ ਦੇਖੋ, ਅੱਜ ਕੱਲ੍ਹ ਆਪਣੇ ਗੁਰੂ ਘਰਾਂ 'ਚ ਜਾਂ ਸੱਥਾਂ 'ਚ ਜਾਂ ਪਿੰਡ ਦੀਆਂ ਸਾਂਝੀਆਂ ਜਗ੍ਹਾਵਾਂ 'ਚ ਅੱਜ ਕੱਲ੍ਹ ਲਿਟਲੋਨ ਕਹਿੰਦੇ ਆ ਜੀ ਆਪਾਂ ਇਹਨੂੰ।
ਠੀਕ ਹੈ ਜੀ।
ਇਹ ਪ੍ਰੋਡਕਟ ਕੀ ਹੈ ਵੀਰ ਜੀ, ਜਿਵੇਂ ਆਪਾਂ ਗੁਰੂ ਘਰਾਂ 'ਚ ਨੀਚੇ ਵਿਛਾਉਣ ਲਈ, ਸੰਗਤ ਦੇ ਬੈਠਣ ਲਈ ਗੱਦਾ ਯੂਜ਼ ਕਰਦੇ ਹਾਂ।
ਹਾਂਜੀ ਹਾਂਜੀ।
ਇਹ ਗੱਦਾ ਸਾਡੇ ਕੋਲੋਂ ਤੁਹਾਨੂੰ ਬਹੁਤ ਪ੍ਰੀਮੀਅਮ ਔਰ ਘੱਟ ਰੇਟ ਤੇ ਮਿਲੇਗਾ, ਜੇ ਆਪਾਂ ਕਿਤੇ ਵੀ ਸਾਂਝੀ ਥਾਂ ਵਾਸਤੇ ਕਿਸੇ ਨੇ ਵੀ ਗੱਦਾ ਲੈ ਕੇ ਜਾਣਾ।
ਠੀਕ ਹੈ ਦੋਸਤੋ।
ਕਿਸੇ ਵੀ ਪਿੰਡ ਤੋਂ ਜਾਂ ਕਿਸੇ ਵੀ ਸੰਸਥਾ ਤੋਂ ਬੰਦੇ ਆਉਂਦੇ ਨੇ ਤਾਂ ਉਹਨਾਂ ਦਾ ਪੂਰਾ ਮਾਣ ਕਰਾਂਗੇ ਜੀ, ਐਨ ਫਸਟ ਕਲਾਸ ਰੇਟ ਤੇ ਦੇ ਦਾਂਗੇ ਜੀ, ਲੋ ਰੇਟ ਤੇ ਦੇ ਦਾਂਗੇ।
ਤੇ ਦੋਸਤੋ, ਤੁਸੀਂ ਦੇਖਦੇ ਹੋ ਹਨਾ, ਜਿਵੇਂ ਕਿਸੇ ਸਾਂਝੀ ਥਾਂ ਤੇ ਜਾਂ ਗੁਰਦੁਆਰਾ ਸਾਹਿਬ ਜਾਂ ਧਰਮਸ਼ਾਲਾ ਲਈ ਵੀ ਤੁਹਾਨੂੰ ਜ਼ਰੂਰਤ ਹੈ, ਜੋ ਆਪਾਂ ਥੱਲੇ ਵਿਛਾਉਂਦੇ ਹਾਂ ਹਨਾ ਗੱਦੇ ਵਗੈਰਾ, ਤਾਂ ਉਹ ਵੀ ਤੁਹਾਨੂੰ ਇੱਥੇ ਬੜੇ ਹੀ ਘੱਟ ਰੇਟ ਤੇ, ਜੈਨੂਅਨ ਰੇਟ ਤੇ ਤੁਹਾਨੂੰ ਉਰੇ ਮਿਲਣਗੇ ਹਨਾ। ਤੇ ਬਾਕੀ ਹੋਰ ਵੀ ਤੁਹਾਨੂੰ ਦਿਖਾਉਣੇ ਆ, ਅੱਗੇ ਫੈਕਟਰੀ ਚੱਲਦੇ ਹਾਂ ਆਪਾਂ ਵੀ ਕੀ ਕੁਝ ਬਣਾਉਂਦੇ ਨੇ ਇਹ। ਤੇ ਆ ਜਾਓ ਫਿਰ।
ਅਸੀਂ ਜਾਂਦੇ ਨੇ, ਤੁਹਾਨੂੰ ਦੱਸਦਾ ਜੀ ਭਾਜੀ, ਜੇ ਕਿਸੇ ਵੀ ਬੰਦੇ ਨੂੰ ਪਿੱਲੋ ਦੀ ਰੇਂਜ ਚਾਹੀਦੀ ਹੋਵੇ ਜੀ, ਸਾਡੇ ਕੋਲੋਂ ਤੁਹਾਨੂੰ ਹਰ ਤਰ੍ਹਾਂ ਦੇ ਸਲੀਪਵੈਲ ਕੰਪਨੀ ਦੇ ਪਿੱਲੋ ਮਿਲਣਗੇ ਜੀ।
ਓਕੇ।
ਇਹਦੇ 'ਚ ਕੀ ਹੈ ਕਿ ਪਿੱਲੋ ਅੱਜ ਦੀ ਡੇਟ 'ਚ ਬੜਾ ਬੈਸਟ ਪਾਰਟ ਹੋ ਗਿਆ ਜੀ, ਕਿਉਂਕਿ ਲੋਕਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈਗੀ ਹੈ।
ਹਾਂਜੀ ਹਾਂਜੀ।
ਹਰ ਬੰਦਾ ਚਾਹੁੰਦਾ ਕਿ ਮੈਨੂੰ ਇੱਕ ਤੋਂ ਇੱਕ ਵਧੀਆ ਚੀਜ਼ ਮਿਲੇ।
ਠੀਕ ਹੈ ਜੀ।
ਉਹਦੇ ਲਈ ਸਾਡੇ ਕੋਲੋਂ ਤੁਹਾਨੂੰ ਮੈਮਰੀ ਫੋਮ ਦੇ ਪਿੱਲੋ, ਲੇਟੈਕਸ ਦੇ ਪਿੱਲੋ, ਫਾਈਬਰ ਦੇ ਪਿੱਲੋ, ਹਰ ਰੇਂਜ ਦਾ ਪਿੱਲੋ ਕੰਪਨੀ ਵੱਲੋਂ ਅਵੇਲੇਬਲ ਕਰਾਇਆ ਗਿਆ ਜੀ।
ਓਕੇ।
ਤੇ ਇਸ ਦੇ ਨਾਲ ਨਾਲ ਦੋਸਤੋ, ਅਗਰ ਤੁਸੀਂ ਕਿਸੇ ਵੀ ਸਾਈਜ਼ ਦਾ ਅਗਰ ਗੱਦਾ ਬਣਵਾਉਣਾ ਚਾਹੁੰਦੇ ਹੋ ਤਾਂ ਇਹਨਾਂ ਤੋਂ ਬਣਵਾ ਸਕਦੇ ਹੋ, ਕਿਉਂਕਿ ਇਹਨਾਂ ਦੀ ਆਪਦੀ ਖੁਦ ਦੀ ਫੈਕਟਰੀ ਹੈ। ਜੋ ਸਾਈਜ਼ ਕਹੋਗੇ ਉਹੀ ਤੁਹਾਨੂੰ ਗੱਦੇ ਦਾ ਤਿਆਰ ਕਰਕੇ ਦੇ ਦੇਣਗੇ। ਤੇ ਲਓ ਜੀ, ਫਿਰ ਵੀਡੀਓ ਕਰ ਦਿਓ ਸ਼ੇਅਰ। Thank you, ਧੰਨਵਾਦ। ਤੁਹਾਡਾ ਆਪਣਾ mika sunam aala।